ਤਾਂ ਸਭ ਤੋਂ ਵੱਧ ਮੁਆਵਜ਼ਾ ਤੇ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ ਕਿਉਂਕਿ ਕਈ ਵਾਰੀ مشترਕਾ ਖਾਤੇ ਨੇ ਅਕਾਊਂਟ ਨਹੀਂ ਹੈਗੇ ਪਰ ਅਸੀਂ ਤੁਹਾਨੂੰ ਵੱਡੇ ਜੀਹਾਂ ਦੇ ਨਾਂ ਪੁੱਛ ਕੇ ਡੀਸੀਆਂ ਰਾਹੀਂ ਫੜਵਾਰੀਆਂ ਰਾਹੀਂ ਤੇ ਤੁਹਾਡੇ ਘਰੇ ਚੈੱਕ ਪਹੁੰਚ ਜਾਊਗਾ 20000 ਰੁਪਏ ਕੇਕਰ ਦਾ ਨੁਕਸਾਨ ਜਿਹੜਾ ਮਿਲੂ ਹਾੜਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ 4 ਲੱਖ ਰੁਪਿਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ 4 ਲੱਖ ਰੁਪਿਆ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ ਹਜ਼ਾਰਾਂ ਪਰਿਵਾਰਾਂ ਦੇ ਘਰ ਡੇਗ ਗਏ ਪਾਣੀ ਚ ਰੁੜ ਗਏ ਉਹਦਾ ਸਰਵੇ ਕਰਾਇਆ ਜਾਊਗਾ ਇਨ੍ਹਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ